ਭਾਗਾਂ ਵਾਲਿਓ, ਕੋਈ ਗੱਲ ਨਹੀਂ। ਕਈ ਵਾਰੀ ਨਾ ਬੋਲਦੇ ਹਾਂ, ਅਸੀਂ ਵੀ ਗਲਤੀਆਂ ਕਰ ਜਾਂਦੇ ਹਾਂ। ਉਹ ਸ਼ਬਦ ਟੱਚ ਜਿਹਾ ਕਰ ਗਿਆ ਮੇਰੇ ਵੀ, ਜਿੱਦਾਂ ਉਹਨਾਂ ਸ਼ਬਦ ਕਹਿਤਾ ਨਾ, ਚਲੋ ਜੇ ਸੁਣਦੇ ਹੋਣ ਤੇ ਉਹਨਾਂ ਨੂੰ ਮੈਂ ਬੇਨਤੀ ਵੀ ਦੇਗ ਕਰਾ ਕੇ ਅਰਦਾਸਾਂ ਕਰਾਇਓ। ਤੁਹਾਡੇ ਮੁੱਖ ਚੋਂ ਸ਼ਬਦ ਬੜਾ ਵੱਡਾ ਨਿਕਲ ਗਿਆ ਵੀ ਮੇਲੇ ਮੋਲੇ ਲੱਭਣੇ ਨਹੀਂ, ਦੁਨੀਆ ਤੇ ਕੋਈ ਮਰਦ ਜੰਮਿਆ ਹੀ ਨਹੀਂ, ਮੇਰੇ ਤੋਂ ਲਿਖ ਕੇ ਲੈ ਜਾਓ, ਮੇਰਾ ਸਿਰ ਵੱਢ ਲਿਓ, ਕੋਈ ਖਾਲਸੇ ਨੂੰ ਖਤਮ ਕਰ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੋਤਾ, ਦੁੱਕੀ ਤਿੱਕੀ ਕੁਰਸੀਆਂ, ਇਹਨਾਂ ਦੀ ਕੀ ਮਜਾਲ ਹੈ। ਇੱਥੇ ਔਰੰਗਜ਼ੇਬ ਵਰਗਾ ਤਖਤ ਨਹੀਂ ਕਿਸੇ ਤੋਂ ਅਜੇ ਤਾਈਂ ਸਜਿਆ। ਕਮਲਿਓ, ਕਿਉਂ ਆਪਣੇ ਪਿਓ ਤੋਂ ਭਰੋਸਾ ਚੁੱਕੀ ਜਾਂਦੇ ਹੋ? ਬਾਬਾ ਬੋਤਾ ਸਿੰਘ, ਗਰਜਾ ਸਿੰਘ ਦੋਵਾਂ ਨੇ ਖਾਲਸਾ ਰਾਜ ਪੈਦਾ ਕਰਤਾ, ਟੰਬ ਮਾਰ ਮਾਰ ਕੇ ਮੌਰਾਂ ਭੰਤੀਆਂ। ਗੁਰੂ ਦੀ ਹਜ਼ੂਰੀ 'ਚ ਕੱਚਾ ਬਚਨ ਨਹੀਂ ਕਰੀਦਾ ਹੁੰਦਾ। ਖਾਲਸੇ ਨੇ ਤੇ ਉਦੋਂ ਵੀ ਅਰਦਾਸਾਂ ਕੀਤੀਆਂ, ਸਾਡੀਆਂ ਬੀਬੀਆਂ ਭੈਣਾਂ, ਮੀਰ ਮੰਨੂ ਨੇ ਚੱਪਾ ਚੱਪਾ ਰੋਟੀ ਸੁੱਟੀ, ਬੱਚਿਆਂ ਦੇ ਟੋਟੇ ਹਾਰ ਪਾਏ ਤੇ ਕਹਿੰਦਾ ਬੀਬੀਓ ਕਿਵੇਂ ਆ? ਤੇ ਕਹਿੰਦੀਆਂ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਹ ਸ਼ਹੀਦਾਂ ਦੇ ਜੋੜ ਮੇਲੇ ਆ, ਨਿਸ਼ਾਨ ਝੁਲਦੇ। ਮੇਰੀ ਉਮਰ ਛੋਟੀ ਹੈ ਪਰ ਇਤਿਹਾਸ ਪੜ੍ਹ ਲਿਓ, ਜਿੰਨੇ ਵੀ ਇਸ ਨਿਸ਼ਾਨ ਨੂੰ ਝੁਕਾਇਆ, ਜਿੰਨੇ ਵੀ ਗੁਰੂ ਘਰ ਨਾਲ ਮੱਥਾ ਲਾਇਆ, ਉਹਦਾ ਰਿਹਾ ਕੱਖ ਨਹੀਂ। ਕੱਢ ਕੇ ਵੇਖ ਲਓ, ਕੱਢੋ ਤੇ ਸਹੀ ਇਤਿਹਾਸ।
ਐਵੇਂ ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਮਾਰ ਮਾਰ ਕੇ ਵੀ ਜਿਹੜੀ ਮੁੱਕਦੀ ਨਹੀਂ, ਐਡੀ ਲੰਮੀ ਏ ਸਾਡੀ ਕਤਾਰ ਲੋਕੋ। ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਏ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ, ਇੱਕੋ ਮਾਂ ਮੇਰੇ ਪੰਜਾਬ ਦੀ ਏ, ਤੇ ਜਿਹੜੀ ਪੁੱਤ ਮਰਵਾ ਕੇ ਹੱਸਦੀ ਏ।
ਸਭ ਤੋਂ ਵੱਡੀ ਕਮੀ ਢਹਿੰਦੀ ਕਲਾ ਵੱਲ ਨਾ ਜਾਈਏ। ਅਗਲਿਆਂ ਨੇ ਇਹੀ ਸ਼ੈਤਾਨੀ ਖੇਡੀ, ਸਾਡਾ ਇਤਿਹਾਸ, ਸਾਡੇ ਸ਼ਹੀਦ, ਸਾਡੀ gurbani ਮਰਜ਼ਾਦਾ, ਇੱਕ ਇੱਕ ਚੀਜ਼ ਨੂੰ ਮਜ਼ਾਕ ਬਣਾਇਆ ਜਾਣ ਕੇ। ਜਿਹੜਾ ਦੁਸ਼ਮਣ ਕਹਿੰਦਾ ਸੀ ਨਾ ਵੀ ਸਿੱਖ ਜਦੋਂ ਜੈਕਾਰਾ ਛੱਡਦੇ ਆ ਤੇ ਲੱਤਾਂ ਭਾਰ ਨਹੀਂ ਝੱਲਦੀਆਂ, ਅੱਧਾ ਜੰਗ ਉਦੋਂ ਹੀ ਜਿੱਤ ਲੈਂਦੇ। ਅੱਜ ਕੁਝ ਐਸੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਇਸ ਚੀਜ਼ ਨੂੰ ਮਜ਼ਾਕ ਬਣਾ ਰਹੀਆਂ। ਮਹਿੰਗੀਆਂ ਗੱਡੀਆਂ, ਵੀਜੇ ਸੁੱਖ ਲੈਣ ਦੇ, ਜੈਕਾਰੇ ਦਾ ਮਜ਼ਾਕ ਬਣਾਉਣ ਵਾਲਿਓ ਕਦੇ ਸੋਚਿਓ, ਕਤਰਾ ਕਤਰਾ ਲਹੂ ਦਾ ਤਨ ਦੇ ਵਿੱਚੋਂ ਸ਼ਹੀਦਾਂ ਦਾ ਵਹਿ ਗਿਆ, ਇਹ ਦਾਤਾਂ ਫਿਰ ਮਿਲੀਆਂ।
ਉਹੋ ਜਿਹੇ ਸਾਡੇ ਲੋਕ ਨੇ। ਬੜਾ ਮਨ ਨੂੰ ਸੱਟ ਲੱਗਦੀ ਜਦੋਂ ਕੋਈ ਇਹੋ ਜਿਹੇ ਬਚਨ ਕਰ ਦਿੰਦਾ ਏ। ਭਲਿਓ ਮਾਨਸੋ, ਇਹ ਬੜੀਆਂ ਮਹਿੰਗੀਆਂ ਦਾਤਾਂ ਏ, ਇਹਨਾਂ ਸਿਰ ਤੇ ਕੌਮ ਖੜੋਤੀ ਐ। ਮਹਾਰਾਜ ਦੇ ਬੋਲੇ ਨਿਹੰਗਾਂ ਸਿੰਘਾਂ ਦੇ ਵੇਖ ਲਓ, ਇੱਕ ਨੂੰ ਕਹਿੰਦੇ 1.25 ਲੱਖ। ਇਹ ਬਾਪੂ ਦੇ ਕੇ ਗਿਆ ਸੀ ਵੀ ਜੇ ਦੁਸ਼ਮਣ ਸੂਹ ਲੈਣ ਵੀ ਆਵੇ ਨਾ, ਵੀ ਕਿੰਨੇ ਕੁ ਸਿੰਘ ਅੰਦਰ ਬੈਠੇ, ਤੇ ਹੁੰਦਾ ਇੱਕ ਸੀ ਪਹਿਰੇ ਤੇ। ਤੇ ਮਹਾਰਾਜ ਕਹਿੰਦੇ 1.25 ਲੱਖ ਪਹਿਰੇ ਤੇ ਆ, 1.25 ਲੱਖ ਹਜ਼ੂਰੀ ਚ ਆ ਤੇ 1.25 ਲੱਖ ਲੰਗਰ ਚ। ਗੱਜ ਕੇ ਆਖੋ ਸਤਨਾਮ। ਅਬੁਲ ਤੁਰਾਨੀ ਔਰੰਗਜ਼ੇਬ ਦਾ ਸੂਹੀਆ, ਉਹਨੇ ਜਦੋਂ ਰਿਪੋਰਟ ਦਿੱਤੀ ਤੇ ਔਰੰਗਜ਼ੇਬ ਕੰਬ ਗਿਆ। ਕਹਿੰਦਾ ਇਹ ਜਿਹਦੇ ਪਹਿਰੇ ਤੇ 1 ਲੱਖ ਖੜਾ ਹੋਏ, ਹੈਗਾ ਸੀ ਇੱਕ, ਜਿਹਦੇ ਚੌਰ ਤੇ 1 ਲੱਖ ਖੜਾ ਏ, ਜਿਹਦੇ ਲੰਗਰ 'ਚ ਹੀ 1 ਲੱਖ ਹੈ, ਮੁਸ਼ਕਲ ਹੀ ਜਿੱਤਿਆ ਜਾਣਾ। ਆਖੋ ਸਤਨਾਮ। ਵੇਖੋ ਨਾ ਨਿਆਰਾਪਣ ਸਾਡਾ, ਇਹ ਬਾਪੂ ਦੀ ਮੌਜ ਆ। ਸਾਰੇ ਸਤਿਕਾਰਯੋਗ ਹੈ, ਕਿਉਂਕਿ ਮੈਨੂੰ ਥੋੜਾ ਜਿਹਾ ਲੱਗਾ ਕਿ ਨਾ ਅਸੀਂ ਵੀ ਗਲਤੀ ਕਰ ਜੰਨੇ ਬੋਲਦਿਆਂ ਬੋਲਦਿਆਂ ਨਾ, ਜੀਭ ਹੈ, ਉਹਨਾਂ ਦੇ ਸ਼ਬਦ ਨਿਕਲ ਗਿਆ ਵੀ ਜੋੜ ਮੇਲੇ ਲੱਭਣੇ ਨਹੀਂ, ਇਹ ਨਹੀਂ ਹੋ ਸਕਦਾ। ਭਾਵੇਂ ਮੇਰੇ ਸਿਰ ਦੀ ਗਰੰਟੀ ਲੈ ਲਓ, ਜੇ ਦਿਨ ਆਜੂ ਕਿਤੇ ਜੀਂਦੇ ਰਹੋ ਤੇ ਕਹਿ ਦਿਓ ਜਾ ਗੁਰੂ ਕੋਲ ਗਿਆਨੀ ਝੂਠ ਮਾਰ ਗਿਆ, ਇਹ ਦਿਨ ਨਹੀਂ ਆਉਣੇ, ਮੁੱਕ ਗਏ ਉਹ ਜੇ ਮਰ ਗਏ। ਔਰੰਗਜ਼ੇਬ ਕਹਿੰਦਾ ਸੀ 1.25 ਮਣ ਜੰਜੂ ਲਾਹੁਣਾ, ਮੈਂ ਛੱਡਣਾ ਹੀ ਕੋਈ ਨਹੀਂ। ਲੱਭ ਲੱਭ ਕੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ, ਗੱਡੇ ਸਿਰਾਂ ਦੇ ਲੱਦੇ ਗਏ। ਜਿਹੜਾ ਕਹਿੰਦਾ ਸੀ ਇਸਲਾਮ ਇਸਲਾਮ ਇਸਲਾਮ, ਜਦੋਂ ਮੇਰੇ ਪਿਓ ਦਾ, ਮੇਰੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਫਰਨਾਮਾ ਪੜ੍ਹਿਆ, ਉਹਦਾ ਵਿੱਚੇ ਬਾਥਰੂਮ ਤੇ ਲੈਟਰਿੰਗ ਵਿੱਚੇ ਨਿਕਲ ਗਿਆ। ਗੁਰਪ੍ਰਤਾਪ ਚ ਲੜੀਵਾਰ ਕਥਾ ਦਾਸ ਨੇ ਕੀਤੀ ਅੱਜ ਤੋਂ ਕੋਈ 4 ਸਾਲ ਪਹਿਲਾਂ, ਇਹ 14 ਪੋਥੀਆਂ। ਉੱਥੇ ਜਦੋਂ ਮਹਾਰਾਜ ਦੀ ਉਹਨੇ ਲਿਖਤ ਪੜ੍ਹੀ ਨਾ, ਆਪਾਂ ਨੂੰ ਕਮਲਿਓ ਮਾਣ ਜਿਹਾ ਹੀ ਨਹੀਂ ਰਹਿ ਗਿਆ ਆਪਣੇ ਪਿਓ ਤੇ। ਕਿਸੇ ਦਾ ਪੁੱਤ ਚੋਰ ਵੀ ਹੋਵੇ, ਨਿਕੰਮਾ ਹੋਵੇ, ਨਸ਼ਈ ਹੋਵੇ, ਪਰ ਉਹਨੂੰ ਹੁੰਦਾ ਮੇਰਾ ਪਿਓ ਡੀਸੀ ਹੈ। ਆਪਾਂ ਮਾਣ ਕਰਿਆ ਕਰੀਏ, ਆਪਣਾ ਪਿਓ ਗੁਰੂ ਗੋਬਿੰਦ ਸਿੰਘ ਹੈ, ਕਦੇ ਨਾ ਭੁੱਲਿਓ। ਤੁਸੀਂ ਭਾਗਾਂ ਵਾਲੇ ਮੇਰੀਆਂ ਧੀਆਂ ਭੈਣੇ, ਅਸੀਂ ਤਾਈਓ ਧੋਖਾ ਖਾ ਰਹੇ, ਅਸੀਂ ਆਪਣਾ ਇਤਿਹਾਸ ਪੜ੍ਹਨਾ ਛੱਡਤਾ, ਅਸੀਂ gurbani ਪੜ੍ਹਨੀ ਛੱਡਤੀ ਹੈ, ਕਿਉਂਕਿ ਕਈ ਵਾਰੀ ਇੱਕ ਬੋਲ ਜਿਹੜਾ ਢਹਿੰਦੀ ਕਲਾ ਦਾ ਕੌਮ ਨੂੰ ਢੇਰੀ ਕਰ ਦਿੰਦਾ। ਆਖੋ ਸਤਨਾਮ। ਇਹ ਸੱਚਾਈ ਹੈ। ਆਪਾਂ ਸਾਰੇ ਗੁਰਮਤਿ ਵਾਲੇ ਐ, ਸਾਡੇ ਤੋਂ ਵੀ ਬੜੀਆਂ ਭੁੱਲਾਂ ਹੁੰਦੀਆਂ ਬੋਲਿਆਂ। ਫਿਰ ਮਹਾਂਪੁਰਖ ਜਦੋਂ ਸੁਣ ਲੈਂਦੇ ਨਾ ਕਿਤੇ, ਉਹ ਕੰਨੋਂ ਫੜ ਕੇ ਕਹਿੰਦੇ ਇੱਧਰ ਆ ਓਏ, ਤੇਰੀ ਉਮਰ ਕਿੰਨੀ ਆ? ਮੈਂ ਕਿਹਾ ਜੀ 30 ਸਾਲ ਆ। ਤੇ ਕਹਿੰਦਾ ਸ਼ਹੀਦਾਂ ਦੀ ਆਰੰਭਤਾ ਪਤਾ ਕਿੱਥੋਂ ਹੁੰਦੀ ਆ? ਮੈਂ ਕਿਹਾ ਮਹਾਂਪੁਰਖੋ ਕਿੱਥੋਂ? ਕਹਿੰਦੇ ਇਹੋ ਜਿਹੀਆਂ ਸਿੱਖ ਬੀਬੀਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਿਨ੍ਹਾਂ ਦੀ ਕੁੱਖ ਦੇ ਵਿੱਚ ਬੱਚੇ ਪਲ ਰਹੇ ਸੀ। ਜਿਹੜੀ ਕੌਮ ਜਨਮ ਤੋਂ ਹੀ ਸ਼ਹੀਦੀਆਂ ਦਿੰਦੀ ਆ ਰਹੀ, ਉਹ ਕੌਮ ਕਦੇ ਮਿਟ ਜਾਊਗੀ?
ਤੇ ਔਰੰਗਜ਼ੇਬ ਨੇ ਚਾਹਿਆ ਸੀ, ਕਹਿੰਦਾ ਮੈਂ ਸਾਰੇ ਖਤਮ ਕਰ ਦੇਣੇ ਆ। ਤੇ ਟੱਕਰ ਵੀ ਉਹਦੀ ਸਾਡੇ ਨਾਲ ਤਾਂ ਹੀ ਹੋਈ ਸੀ ਜਦੋਂ ਉਹਨੂੰ ਸੂਈਏ ਨੇ ਦੱਸਿਆ, ਪਹਾੜੀ ਰਾਜਿਆਂ ਨੇ ਚੁਗਲੀਆਂ ਕੀਤੀਆਂ। ਚੁਗਲ ਚੁਗਲੀਆਂ ਕਦੇ ਨਹੀਂ ਬਾਜ ਆਉਂਦਾ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕੱਚੇ ਕੋਠੇ ਨੂੰ ਜੇਕਰ ਲਿੰਬੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਉਹ ਰੁੱਸੇ ਹੋਏ ਨੂੰ ਜੇ ਮਨਾਈਏ ਨਾ, ਪਾੜਾ ਪੈਂਦਿਆਂ ਪੈਂਦਿਆਂ ਪੈ ਜਾਂਦਾ। ਓਏ ਇੱਕ ਗਦਾਰ ਜੇ ਕਿਸੇ ਇਜ਼ਮ ਵਿੱਚ ਵੜ ਜਾਵੇ, ਉਸ ਇਜ਼ਮ ਨੂੰ ਲੈ ਕੇ ਬਹਿ ਜਾਂਦਾ। ਮਾੜੀ ਸੋਚ, ਸਿਆਣੇ ਕਹਿੰਦੇ ਪੈਰ ਦੀ ਮੋਚ ਨਹੀਂ ਤੁਰਦੀ। ਅੱਜ ਸਾਡੀ ਸੋਚ ਹੀ ਮਾੜੀ ਹੈ। ਸਾਨੂੰ ਇਹ ਯਕੀਨ ਹੀ ਨਹੀਂ ਹੈ ਵੀ ਸਾਡਾ ਪਿਓ ਗੁਰੂ ਗੋਬਿੰਦ ਸਿੰਘ, ਅਸੀਂ ਤਾਂ ਮਹਾਰਾਜ ਨਾਲ ਲਿਖਤ ਲਿਖਾਵਾਂ ਕਰ ਲਿਆ। ਤੇ ਕਹਿੰਦੇ ਪਤਾ ਕਿੰਨਾਂ ਨੂੰ ਆ, ਇਹ ਸਿੰਘ ਇਹ ਲਿਖ ਕੇ ਆ ਗਏ। ਉਹਨਾਂ ਨਹੀਂ ਲਿਖਿਆ, ਲਿਖਿਆ ਪਾਉਣ। ਬੋਲੋ ਸਤਨਾਮ ਸ੍ਰੀ। ਉਹ ਤੇ ਆਪਣੇ ਲਹੂ ਦੇ ਕਤਰੇ ਕਤਰੇ ਵਹਾ ਕੇ ਆਪਣੇ ਪਿਓ ਦੀ ਗੋਦੀ ਵਿੱਚ ਪੈ ਕੇ ਤੇ ਦਰਗਾਹ ਦੇ ਮਾਲਕ ਬਣ ਗਏ। ਅੱਜ ਅਸੀਂ ਲਿਖੀ ਫਿਰਦੇ, ਨਾ ਦਾੜਾ ਰੱਖਦੇ, ਨਾ ਕੇਸ ਰੱਖਦੇ, ਨਾ ਅੰਮ੍ਰਿਤ ਛਕ ਕੇ ਰਾਜੀ ਐ। ਤੇ ਜਿੰਨਾ ਚਿਰ ਪਿਆਰਿਓ ਗੁਰਮਤਿ ਨਹੀਂ ਅੰਦਰ ਪ੍ਰਵੇਸ਼ ਕਰਦੀ, ਓਨਾ ਚਿਰ ਨਹੀਂ, ਕਿਉਂਕਿ ਰੋਜ਼ ਪੜ੍ਹਦੇ ਆਗਿਆ ਭਈ, ਗੱਜ ਕੇ ਬੋਲੋ ਆਗਿਆ ਭਈ ਤਬੈ ਚਲਾਇਓ, ਆਪਦੀ ਮਰਜ਼ੀ ਨਾਲ ਨਹੀਂ। ਕਲਗੀਧਰ ਕਹਿੰਦੇ ਉਹਦਾ ਹੁਕਮ ਹੋਇਆ ਸੀ, ਇਹ ਮੇਰਾ ਪੰਥ ਨਹੀਂ ਖਾਲਸਾ, ਇਹ ਮੇਰੀ ਫੌਜ ਨਹੀਂ ਹੈ, ਖਾਲਸਾ ਅਕਾਲ ਪੁਰਖ ਕੀ ਫੌਜ। 33 ਕਰੋੜ ਦੇਵੀ ਦੇਵਤੇ, 9 ਨਾਥ, 6 ਜਤੀ, 52 ਵੀਰ, ਇਹਨਾਂ ਤੋਂ ਉੱਪਰ ਕਿਸੇ ਦਾ ਆਸਣ ਆ ਨਾ ਤੇ ਖਾਲਸੇ ਦਾ ਆ। ਆਖੋ ਸਤਨਾਮ। ਇਹ ਮਹਾਰਾਜ ਨੇ ਨਿਆਰਾ ਕਿਹਾ ਇਹਨੂੰ, ਆਪਦੇ ਪੁੱਤ ਕਹਿ ਕੇ ਗਿਆ ਉਹ। ਸੋ ਉਸੇ ਤਰ੍ਹਾਂ ਮੈਂ ਸਟੇਜ ਨੂੰ ਅੱਗੇ ਤੋਰਿਆ ਵੀ ਭਰੋਸਾ ਜਿਹਾ ਰੱਖਿਆ ਕਰੋ ਵੀ ਸਾਡਾ ਪਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਤੇ ਸਾਡੀ ਮਾਂ ਮਾਤਾ ਸਾਹਿਬ ਕੌਰ। ਕੁਛ ਨਹੀਂ ਹੁੰਦਾ, ਜੋ ਮਰਜ਼ੀ ਕਰੀ ਜਾਣੇ ਤੇ ਹਵਾ ਦਾ ਬੁੱਲਾ ਹੀ ਆਉਣਾ। ਆਖੋ ਸਤਨਾਮ ਸ੍ਰੀ। ਇਹ ਲੱਭਣਾ ਕੋਈ ਨਹੀਂ ਜੇ ਪਿਆਰਿਓ, ਲੱਭਣਾ ਕੋਈ ਨਹੀਂ ਹੈ।